ਚਲੋ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੇਖਣ ਆਇਆ ਸੀਗਾ ਜਿੱਥੇ ਜਿੱਥੇ ਕਿਸਾਨ ਸਾਡੇ ਜਿਨ੍ਹਾਂ ਦੇ ਹੜ੍ਹ ਦੇ ਨਾਲ ਖੇਤਾਂ ਦੇ ਵਿੱਚ ਰੇਤ ਪੈ ਗਈ ਸੀਗੀ, ਤੇ ਆਪਾਂ ਸਾਰਿਆਂ ਨੇ ਉਸ ਸਮੇਂ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀਗੀ ਕਿ ਤੁਸੀਂ ਇਹ ਪਾਲਿਸੀ ਲਾਗੂ ਕਰੋ ਕਿ ਜਿਸ ਦਾ ਖੇਤ ਉਸ ਦੀ ਰੇਤ। ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੀ ਉਹ ਬੇਨਤੀ ਨੂੰ ਸਵੀਕਾਰ ਕੀਤਾ ਤੇ ਉਹਨੂੰ ਲਾਗੂ ਕਰਤਾ। ਤੇ ਅੱਜ ਸਾਡੇ ਜਿਹੜੇ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਸੀਗਾ, ਉਹਨਾਂ ਦੀ ਲਗਭਗ ਜਿਹੜੀ ਪੂਰਤੀ ਆ ਹੋ ਚੱਲੀ ਆ। ਕੁਝ ਲੋਕਾਂ ਨੇ ਮੈਨੂੰ ਕਾਲ ਵੀ ਕੀਤੀ ਤੇ ਸੋਸ਼ਲ ਮੀਡੀਆ ਤੇ ਮੈਂ ਦੇਖਿਆ, ਉਹ ਕਹਿੰਦੇ ਜੇ ਅਸੀਂ ਕਿਸਾਨ ਰੇਤ ਕੱਢਦੇ ਆ ਤੇ ਸਾਨੂੰ ਮਤਲਬ ਰਸਤੇ ਦੇ ਤੰਗ ਕੀਤਾ ਜਾਂਦਾ। ਤੇ ਮੈਂ ਉਹ ਪੁੱਛਣ ਆਇਆ ਸੀ ਇਹਨਾਂ ਭਰਾਵਾਂ ਨੂੰ ਕਿ ਤੁਹਾਨੂੰ ਕੋਈ ਤੰਗੀ ਆ? ਮੈਂ ਹੋਰ ਵੀ ਇੱਕ ਜਗ੍ਹਾ ਤੋਂ ਹੋ ਕੇ ਆਇਆ, ਕਹਿੰਦੇ ਜੀ ਸਾਨੂੰ ਕੋਈ ਸਮੱਸਿਆ ਨਹੀਂ ਗੀ, ਪਰ ਜੇ ਕੋਈ ਸਮੱਸਿਆ ਹੋਵੇ, ਜਿੱਥੇ ਜਿੱਥੇ ਵੀ ਰੇਤ ਪਈ ਆ, ਕਿਸੇ ਕਿਸਾਨ ਨੂੰ ਕੋਈ ਸਮੱਸਿਆ, ਉਹ ਤੁਸੀਂ ਮੈਨੂੰ ਕਾਲ ਕਰੋ, ਮੈਂ ਉਸੇ ਵੇਲੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਅਸੀਂ ਉਹ ਮਸਲਾ ਹੱਲ ਕਰ ਦਾਂਗੇ। ਜੇ ਤੁਹਾਨੂੰ ਕੋਈ ਪੁਲਿਸ ਵਾਲੇ ਤੰਗ ਕਰਦੇ ਆ, ਕੋਈ ਮਾਈਨਿੰਗ ਡਿਪਾਰਟਮੈਂਟ ਵਾਲਾ ਤੰਗ ਕਰਦਾ, ਜੇ ਕੋਈ ਸੈਂਡ ਮਾਫੀਆ ਜੇ ਕਿਤੇ ਤੁਹਾਨੂੰ ਕੋਈ ਤੰਗ ਕਰਦਾ, ਉਹ ਸਾਨੂੰ ਦੱਸੋ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਦੱਸਾਂਗੇ। ਮੁੱਖ ਮੰਤਰੀ ਸਾਹਿਬ ਦਾ ਇਹ ਧੰਨਵਾਦ ਵੀ ਆ ਕਿ ਸਾਡੀਆਂ ਉਹਨਾਂ ਨੇ ਦਰਿਆਬੁਰਦ ਜ਼ਮੀਨਾਂ ਲਈ ਮੁਆਵਜ਼ੇ ਦਾ ਵੀ ਜਿਹੜਾ ਅਨਾਉਂਸਮੈਂਟ ਕੀਤੀ ਆ। ਉਦੋਂ 13 ਤਰੀਕ ਨੂੰ ਅਜਨਾਲੇ ਚ ਭਲਾ ਪਿੰਡ ਮਿੱਲ ਚ ਆ ਰਹੇ ਸਾਡੇ ਲਈ, ਸਾਡੇ ਕਿਸਾਨਾਂ ਲਈ ਮੁਆਵਜ਼ਾ ਜਿਹੜਾ ਇੱਥੋਂ ਸ਼ੁਰੂ ਕਰ ਰਹੇ, ਉਹਨਾਂ ਦਾ ਇਹ ਵੀ ਧੰਨਵਾਦ ਆ।